ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਕਿਸਾਨ ਖਨੌਰੀ ਔਰ ਸ਼ੰਭੂ ਔਰ ਰਤਨਪੁਰੇ, ਇਹਦੇ 'ਚ ਬਹੁਤ ਉਤਰਾਅ ਚੜ੍ਹਾਅ ਆਏ 11 ਮਹੀਨਿਆਂ ਦੇ ਵਿੱਚ। 6 ਤਰੀਕ ਨੂੰ ਸ਼ੰਭੂ ਤੇ ਅੱਗੇ ਗਏ 101 ਬੰਦਿਆਂ ਦਾ ਜਥਾ ਜਿਹੜਾ ਸ਼ਾਂਤਮਈ ਜਾ ਰਿਹਾ ਸੀ, ਉਹਨਾਂ ਤੇ ਗੋਲੀਬਾਰੀ ਹੋਈ ਬਹੁਤ ਜ਼ਿਆਦੀ, ਬੜੇ ਉੱਥੇ ਫੱਟੜ ਹੋ ਗਏ। 8 ਤਰੀਕ ਨੂੰ ਫੇਰ ਉਹੀ ਹੋਇਆ, 14 ਤਰੀਕ ਨੂੰ ਫੇਰ ਉਹੀ ਚੀਜ਼ ਹੋਈ, ਬਹੁਤ ਬੰਦੇ ਜ਼ਖਮੀ ਹੋਏ, 35-40 ਬੰਦੇ ਜ਼ਖਮੀ ਹੋ ਗਏ। ਔਰ ਇੱਕ ਨੌਜਵਾਨ ਨੇ ਜਿਹੜੇ ਕਿ ਸ਼ੇਰੇ ਪੰਜਾਬ ਜਥੇਬੰਦੀ ਨਾਲ ਸੰਬੰਧਿਤ ਸੀ, ਉਹਨੇ ਉੱਥੇ ਸਲਫਾਸ ਖਾ ਕੇ ਆਪਣੀ ਜਾਨ ਦੇ ਦਿੱਤੀ। ਤੇ ਸਾਡੇ ਨਾਲ ਸਰਦਾਰ ਗੁਰਵਿੰਦਰ ਸਿੰਘ ਜੀ ਭੰਗੂ, ਸ਼ੇਰੇ ਪੰਜਾਬ ਜਥੇਬੰਦੀ ਦੇ ਸੂਬਾ ਪ੍ਰਧਾਨ ਸਾਡੇ ਨਾਲ ਨੇ। ਇਹਨਾਂ ਨੂੰ ਪੁੱਛਦੇ ਹਾਂ ਵੀ ਕੀ ਕਹਾਣੀ ਹੋਈ ਉਹ ਸਾਰੀ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੰਗੂ ਸਾਹਿਬ, ਦੱਸੋ ਸਾਨੂੰ, ਬੜਾ ਦੁੱਖ ਆ ਰਿਹਾ ਇਸ ਗੱਲ ਦਾ, ਬੜੇ ਵਿਸਥਾਰ ਨਾਲ ਦੱਸੋ ਵੀ ਕੀ ਹੋਇਆ ਉੱਥੇ।
ਔਰ ਦੇਖੋ, 14 ਦਸੰਬਰ ਨੂੰ ਜਦੋਂ ਮੇਰੀ ਇੱਧਰ ਖਨੌਰੀ ਬਾਰਡਰ ਤੋਂ ਡਿਊਟੀ ਉੱਧਰ ਲੱਗੀ, ਤਾਂ ਮੈਂ 14 ਨੂੰ ਸਵੇਰੇ ਉੱਥੇ ਪਹੁੰਚ ਗਿਆ। ਤਾਂ ਸਾਨੂੰ 2 ਕੁ ਵਜੇ ਇਸ ਚੀਜ਼ ਦਾ ਲਗਭਗ ਪਤਾ ਲੱਗਿਆ ਵੀ ਇੱਕ ਕਿਸਾਨ ਇੱਧਰ ਮਤਲਬ ਜਿਹੜਾ ਸਾਈਡ ਵਾਲੇ ਪਾਸੇ ਪਿਆ, ਉਹਨੇ ਸਲਫਾਸ ਕਰ ਲਿਆ। ਤਾਂ ਉਸ ਟਾਈਮ ਪੀਸੀ ਹੋ ਗਏ, ਲਗਭਗ 2:30 ਵੱਜ ਗਏ ਸੀ। ਪੀਸੀ ਹੋਣੇ ਤੋਂ ਬਾਅਦ ਮੈਨੂੰ ਪ੍ਰੈਸ ਵਾਲੇ ਵੀਰਾਂ ਨੇ ਪੁੱਛਿਆ ਵੀ ਤੁਹਾਡਾ ਕੋਈ ਜਿਹੜਾ ਲੰਗਰ 'ਚ ਸੇਵਾ ਕਰਦਾ ਸੀ, ਤੁਹਾਡਾ ਕਿਸਾਨ ਤੁਹਾਡੇ ਨਾਲ ਜੁੜਿਆ ਹੋਇਆ ਸੀ, ਉਹਨੇ ਸਲਫਾਸ ਖਾ ਲਈ, ਉਹਨੇ ਜ਼ਹਿਰ ਖਾ ਲਈ ਆ। ਤਾਂ ਮੈਂ ਕਿਹਾ ਵੀ ਮੈਨੂੰ ਪਤਾ ਕਰਨ ਦਿਓ। ਤਾਂ ਮੁੰਡੇ ਜਦੇ ਉਹਨੂੰ ਚੁੱਕ ਕੇ ਰਾਜਪੁਰੇ ਹਸਪੀਟਲ ਲੈ ਗਏ। ਰਾਜਪੁਰੇ ਵਾਲਿਆਂ ਨੇ ਉਹਦੀ ਹਾਲਤ ਵੇਖ ਕੇ ਉਹਨਾਂ ਨੂੰ ਰੈਫਰ ਪਟਿਆਲੇ ਰਜਿੰਦਰਾ ਹਸਪੀਟਲ 'ਚ ਕਰਤਾ। ਜਦੋਂ ਮੈਂ ਪਹੁੰਚਿਆ ਰਜਿੰਦਰਾ ਹਸਪੀਟਲ 'ਚ, ਸਭ ਤੋਂ ਪਹਿਲਾਂ ਸਾਡਾ ਇਹ ਸੀਗਾ ਵੀ ਉਹਦਾ ਇਲਾਜ ਕਰਵਾਈਏ। ਉਹਨਾਂ ਦਾ ਪ੍ਰੋਪਰ ਮੈਡੀਸਨ, ਸਾਰੀ ਟੀਮ ਉੱਥੇ ਪਹੁੰਚ ਗਈ, ਨਾਲ ਫੂਲ ਸਾਹਿਬ ਵੀ ਪਹੁੰਚ ਗਏ ਸੀ, ਕਿਉਂਕਿ ਜਿਹੜੇ ਫੱਟੜ ਸੀਗੇ ਉਸ ਦਿਨ ਆਪਣੇ ਜਦੋਂ 101 ਦਾ ਜਥਾ ਪੈਦਲ ਗਿਆ, ਉਹ ਚੋਂ ਕਿਸਾਨ ਜਿਹੜੇ ਫੱਟੜ ਹੋਏ ਸੀ, ਉਹ ਤੇ ਕੁਛ ਕਿਸਾਨਾਂ ਦੇ ਸੀਰੀਅਸ ਸੀਗੇ, ਅੱਖ ਤੇ ਕਚਰਾ ਪੈ ਗਿਆ ਸੀ ਜਦੋਂ ਉੱਧਰ ਤੋਂ ਗੋਲਾ ਸੁੱਟਿਆ, ਉਹਨਾਂ ਨੂੰ ਵੀ ਰੈਫਰ ਪਟਿਆਲੇ ਕਰਤਾ ਸੀ। ਇਸ ਕਰਕੇ ਫੂਲ ਸਾਹਿਬ ਉੱਥੇ ਸੀਗੇ। ਤੇ ਮੈਂ ਜਦੋਂ ਜਾ ਕੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਨਾਂ ਸੀਗਾ ਨਵਜੋਤ ਸਿੰਘ, ਆਪਣੇ ਰਣਜੋਤ ਸਿੰਘ ਜੋਧਾ।
ਹਾਂਜੀ।
ਤੇ ਇਹ ਲਗਭਗ ਦਿੱਲੀ ਦੇ ਵਿੱਚ ਵੀ 13 ਮਹੀਨਿਆਂ ਚੋਂ ਲਗਭਗ 12 ਮਹੀਨੇ ਉੱਥੇ ਲਾਏ ਇਹਨਾਂ ਨੇ। ਔਰ 13 ਫਰਵਰੀ ਤੋਂ ਲੈ ਕੇ ਜਿਹੜਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਲੰਗਰ ਚੱਲਦਾ, ਉਹ 'ਚ ਸੇਵਾ ਕਰਦੇ ਸੀ। ਇਹਦੇ ਵਿੱਚ 5-4 ਦਿਨ ਘਰੇ ਵੀ ਚਲੇ ਜਾਂਦੇ ਸੀ, ਜ਼ਿਆਦਾ ਰੂਟੀਨ 'ਚ ਇਹ ਉੱਥੇ ਆਪਣੀ ਸ਼ੰਭੂ ਬਾਰਡਰ ਤੇ ਡਿਊਟੀ ਨਿਭਾਉਂਦੇ ਸੀ।
ਠੀਕ ਹੈ ਜੀ।
ਪਰ ਜਦੋਂ ਮੇਰੇ ਨਾਲ ਉਹਨਾਂ ਦੀ ਗੱਲ ਹਸਪੀਟਲ 'ਚ ਹੋਈ ਵੀ ਤੂੰ ਮੇਰੇ ਨਾਲ ਗੱਲ ਕਰਨੀ ਸੀ, ਉਹਨਾਂ ਨੇ ਬੜੀ ਦਲੇਰੀ ਨਾਲ ਗੱਲ ਰੱਖੀ, ਭੰਗੂ ਸਾਹਿਬ, ਕੀ ਲੈਣਾ ਇਸ ਦੁਨੀਆ 'ਚ ਰਹਿ ਕੇ ਜਿੱਥੇ ਤਾਲਿਬਾਨਾਂ ਤੋਂ ਵੀ ਹਾਲਾਤ ਖਰਾਬ ਹੋਣ, ਔਰ ਮੇਰੇ ਤੋਂ ਬਾਪੂ ਜੀ ਦੇ ਹਾਲਾਤ ਨਹੀਂ ਵੇਖੇ ਜਾਂਦੇ ਦਿਨ ਪ੍ਰਤੀ ਦਿਨ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈਗਾ ਵਾ। ਸੋਸ਼ਲ ਮੀਡੀਆ ਤੇ ਜਦੋਂ ਹਰ ਦਿਨ ਦੀ ਅਪਡੇਟ ਕਿਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਪੈਂਦੀ ਸੀ, ਉਹ ਉਹਨਾਂ ਤੋਂ ਝੱਲ ਨਹੀਂ ਰਹੇ। ਦੇਖੋ, ਸੁਭਾਵਿਕ ਹੈਗਾ ਵੀ ਦਿਨ ਪਰ ਜਦੋਂ ਇੱਕ ਦਿਨ ਬੀਤਣਾ, ਜਦੋਂ ਮਰਨ ਵਰਤ ਆ, ਜਿਸ ਅੰਨਦਾਤਾ ਨੇ ਇੱਕ ਪਾਣੀ ਤੇ ਚੱਲਣਾ, ਕਿਉਂਕਿ ਸਰੀਰ ਤਾਂ ਡਾਊਨ ਹੋਣਾ ਹੀ ਆ, ਉਸ ਪੋਜੀਸ਼ਨਾਂ ਨੂੰ ਵੇਖ ਕੇ ਔਰ ਉਹਨਾਂ ਦੇ ਜਿਗਰ ਜੋਤ ਜਿਹੜਾ ਪੋਤਾ ਹੈਗਾ, ਉਹਨਾਂ ਦੇ ਜਿਹੜੀ ਉਹ ਕਦੇ ਸਟੇਟਮੈਂਟ ਦੇ ਦਿੰਦੇ ਸੀ ਬੈਠੇ ਖਨੌਰੀ ਪਹੁੰਚੋ, ਉਹ ਚੀਜ਼ ਉਹਨਾਂ ਤੋਂ ਨਹੀਂ ਝੱਲ ਹੋਈ। ਜੋ ਅੱਤਿਆਚਾਰ ਹੁੰਦਾ ਸੀ ਬਾਰਡਰਾਂ ਤੇ, ਉਹ ਨਹੀਂ ਝੱਲ ਹੋਇਆ। ਉਹ ਕਹਿੰਦੇ ਮੈਂ ਇਸ ਕਰਕੇ ਸਲਫਾਸ ਖਾ ਲਈ ਆ।
ਓਏ ਹੋਏ।
ਔਰ ਸਾਡਾ 3-4 ਦਿਨ ਜ਼ੋਰ ਰਿਹਾ ਉਹਨਾਂ ਦਾ ਇਲਾਜ ਕਰਾਉਣ ਤੇ ਅਕਸਰ ਨੂੰ ਉਹ ਚੌਥੇ ਦਿਨ ਸ਼ਾਮ ਨੂੰ, ਉਹ ਦਿਨ 'ਚ ਮੇਰੀ ਗੱਲ ਹੋਈ ਆ, ਸ਼ਾਮ ਨੂੰ ਵੈਂਟੀਲੇਟਰ ਤੇ ਚਲੇ ਗਏ। 5 ਵਜੇ ਸਵੇਰੇ ਤੜਕੇ 4 ਵਜੇ ਉਹਨਾਂ ਦੀ ਡੈਥ ਹੋ ਗਈ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਜਿਹੜੀ ਆਪਾਂ ਗੱਲ ਜ਼ਮੀਰਾਂ ਦੀ ਕਰਦੇ ਆ ਜਾਂ ਅਣਖ ਦੀ ਗੱਲ ਕਰਦੇ ਆ ਜਾਂ ਫਸਲ ਤੇ ਨਸਲ ਦੀ ਗੱਲ ਕਰਦੇ ਆ, ਉਹ ਬਾਖੂਬੀ ਉਸ ਇਨਸਾਨ ਤੇ ਢੁਕਦੀ ਹੈਗੀ ਆ, ਰਣਜੋਧ ਸਿੰਘ ਯੋਧੇ ਤੇ। ਪਿੰਡ ਰਤਨਹੇੜੀ ਆ, ਬਿਲਕੁਲ ਖੰਨੇ ਦੇ ਨਾਲ ਜੁੜਵਾਂ ਪਿੰਡ ਹੈਗਾ, 1.5-2 ਕਿਲੋਮੀਟਰ ਤੇ। ਮੈਂ ਸਮਝਦਾ ਵੀ ਉਸ ਇਨਸਾਨ ਕੋਲ ਜ਼ਮੀਨ ਨਹੀਂ ਸੀ।
ਜ਼ਮੀਨ ਨਹੀਂ ਸੀ?
ਬਿਲਕੁਲ ਇੱਕ ਕਨਾਲ ਵੀ ਜ਼ਮੀਨ ਨਹੀਂ ਹੈਗੀ। ਔਰ ਉਹਨਾਂ ਦੇ ਇੱਕ ਬੇਟਾ ਅਨਮੈਰਿਡ ਆ, ਬੇਟੀ ਵਿਆਹੀ ਹੋਈ ਆ। ਸੋ ਮੈਂ ਸਮਝਦਾ ਵੀ ਕਈ ਲੋਕ ਇਹਨੂੰ ਕਿਸੇ ਹੋਰ ਤਰੀਕੇ ਨਾਲ ਲੈ ਲੈਂਦੇ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਬੁਜ਼ਦਿਲ ਕਰਕੇ ਉਹਨੇ ਜ਼ਹਿਰ ਖਾਧੀ। ਸਾਰਾ ਸੰਤਾਪ ਉਹਨੇ 13 ਮਹੀਨਿਆਂ ਦਾ ਦਿੱਲੀ ਹੰਢਾਇਆ ਵਾ। 10 ਮਹੀਨੇ ਇੱਥੇ ਮੋਰਚੇ 'ਚ ਡਿਊਟੀਆਂ ਦਿੱਤੀਆਂ, ਉਹਦੇ ਵਿੱਚ ਬੜੇ ਉਤਰਾਅ ਚੜ੍ਹਾਅ, ਸਾਰੀ ਚੀਜ਼ਾਂ ਦਾ ਸਾਹਮਣਾ ਕੀਤਾ। ਪਰ ਜਦੋਂ ਸਰਕਾਰਾਂ ਗੱਲ ਕਰਨੇ ਨੂੰ ਤਿਆਰ ਨਹੀਂ, ਉਹ ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਉਹਨਾਂ ਤੋਂ ਨਹੀਂ ਵੇਖ ਹੋਏ। ਦੇਖੋ, ਸੁਭਾਵਿਕ ਹੈਗਾ, ਹਰ ਇੱਕ ਬੰਦੇ ਦੀ ਤਸਵੀਰ ਅਲੱਗ-ਅਲੱਗ ਹੈਗੀ ਆ, ਦਿਲ ਅਲੱਗ-ਅਲੱਗ ਹੈਗੇ ਆ, ਵਿਚਾਰ ਅਲੱਗ-ਅਲੱਗ ਹੈਗੇ ਆ, ਸੋਚ ਅਲੱਗ-ਅਲੱਗ ਹੈ। ਹੋ ਸਕਦਾ ਅਸੀਂ ਸਮਝਦੇ ਹਾਂ ਉਹਨੂੰ ਇਹ ਚੀਜ਼ ਫਿੱਟ ਲੱਗੀ, ਉਹ ਕਹਿੰਦਾ ਮੈਨੂੰ ਤਾਂ ਇਹ ਫਿੱਟ ਲੱਗਿਆ ਵੀ ਇੱਥੇ ਜਾਨ ਦੇ ਦੇਣੀ ਚਾਹੀਦੀ ਆ, ਕਿਉਂਕਿ ਜਦੋਂ ਇੱਕ ਕਿਸਾਨ ਨਾਲ ਧੱਕਾ ਹੁੰਦਾ, ਸਾਡੇ ਬਾਪੂ ਜੀ ਮਰ ਰਹੇ ਨੇ, ਤਾਂ ਕੋਈ ਗੱਲ ਕਰਨੇ ਨੂੰ ਤਿਆਰ ਨਹੀਂ। ਸਰਕਾਰਾਂ ਦਾ ਜਿਹੜਾ ਲੋਕਤੰਤਰ ਦੀ ਹੱਤਿਆ ਹੋ ਰਹੀ ਆ, ਬਹੁਤ ਉਹਨੇ ਮੇਰੇ ਨਾਲ ਗੱਲਾਂ ਕੀਤੀਆਂ, ਇਸ ਕਰਕੇ ਉਹਨਾਂ ਸਲਫਾਸ ਖਾ ਲਈ ਆ। ਉਹਨਾਂ ਦਾ ਫਿਰ ਪੋਸਟਮਾਰਟਮ ਕਰਾ ਕੇ ਜੋ ਸਰਕਾਰੀ ਪਾਲਿਸੀ ਹੈਗੀ ਆ ਮੋਰਚਿਆਂ ਦੇ ਵਿੱਚ ਸ਼ਹੀਦ ਹੋਣੇ ਦੀ, ਉਹ ਉਹਨਾਂ ਨੂੰ ਪਾਲਿਸੀ ਦੇ ਤਹਿਤ ਸਾਰੀਆਂ ਫੈਸਿਲਿਟੀਆਂ ਦਵਾ ਕੇ ਪਰਿਵਾਰ ਨੂੰ, ਕਿਉਂਕਿ ਉਹਨਾਂ ਦਾ ਪੋਸਟਮਾਰਟਮ ਕਰਾ ਕੇ ਫਿਰ ਉਹ ਸ਼ੰਭੂ ਬਾਰਡਰ ਤੇ ਲੈ ਕੇ ਗਏ। ਉੱਥੇ ਜੋ ਮੋਰਚਿਆਂ ਦੇ ਵਿੱਚ ਉਹਨਾਂ ਨੂੰ, ਮੇਰੀ ਸੋਚ ਸੀਗੀ ਵੀ ਜਿੱਥੇ ਇਹਨੇ 10 ਮਹੀਨੇ ਕੰਮ ਕੀਤਾ, ਉੱਥੇ ਅਸੀਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਨੂੰ ਲਿਜਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਫਿਰ ਰਤਨਹੇੜੀ ਗਏ, ਫਿਰ ਉਹਨਾਂ ਦਾ 2 ਵਜੇ ਸੰਸਕਾਰ ਕਰ ਦਿੱਤਾ ਗਿਆ।
ਇਹ ਦੱਸੀ ਆ ਭੰਗੂ ਸਾਹਿਬ ਨੇ ਗੱਲ, ਸੁਣ ਨਹੀਂ ਹੋ ਰਹੀ। ਜ਼ਮੀਨ ਨਹੀਂ ਸੀ ਉਸ ਨੌਜਵਾਨ ਕੋਲੇ, ਪਰ ਜ਼ਮੀਰ ਹੈਗੀ ਸੀ। ਇਸ ਤਰ੍ਹਾਂ ਹੀ ਪਹਿਲੇ ਅੰਦੋਲਨ ਦੇ ਵਿੱਚ ਹੋਇਆ। ਬਾਬਾ ਰਾਮ ਸਿੰਘ ਜਿਹੜੇ ਕਰਨਾਲ ਦੇ ਰਹਿਣ ਵਾਲੇ ਸੀ, ਜਦੋਂ ਉਹਨਾਂ ਨੇ ਵੇਖਿਆ ਸੜਕਾਂ ਤੇ ਬੀਬੀਆਂ, ਬੱਚੇ, ਕਿਸਾਨ ਰੁਲਦੇ, ਹਾਂਜੀ, ਉਹਨਾਂ ਨੇ ਵੀ ਆਪਣੀ ਜਾਨ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੀ ਜਾਨ ਗਵਾ ਦਿੱਤੀ ਔਰ ਉਹੀ ਸ਼ੇਰੇ ਪੰਜਾਬ ਜਥੇਬੰਦੀ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨਾਲ ਹੋਈ। ਹਾਂਜੀ।
ਇਹ ਮੈਂ ਗੱਲ ਕਹਿਣੀ ਚਾਹੁੰਦਾ, ਜਿਹੜੀ ਤੁਸੀਂ ਬਾਬਾ ਜੀ ਦੀ ਗੱਲ ਕੀਤੀ ਦਿੱਲੀ ਦੇ ਵਿੱਚ, ਬਾਬਾ ਲੱਖਾ ਸਿੰਘ ਸੀਗੇ।
ਹਾਂਜੀ।
ਤਾਂ ਉੱਥੇ ਮੇਰੀ ਵੀ ਮੋਰਚੇ ਵੱਲੋਂ ਡਿਊਟੀ ਲੱਗੀ ਸੀ। ਜਿਸ ਦਿਨ ਉਹਨਾਂ ਦਾ ਸੰਸਕਾਰ ਸੀ, ਅਸੀਂ ਗਏ ਸੀਗੇ।
ਕਿਉਂਕਿ ਚਲੋ ਮੰਨ ਲੈਂਦੇ ਆ ਵੀ ਰਣਜੋਧ ਸਿੰਘ ਯੋਧਾ ਇੱਕ ਕਿਸਾਨ ਦੀ ਸੇਵਾ ਕਰਦਾ ਸੀ, ਜਥੇਬੰਦੀ ਨਾਲ ਜੁੜਿਆ ਹੋਇਆ ਸੀ, ਲੰਗਰ ਦੀ ਸੇਵਾ ਕਰਦਾ ਸੀ, ਪਰ ਮੈਂ ਸਮਝਦਾ ਬਾਬਾ ਲੱਖਾ ਸਿੰਘ ਇੱਕ ਸੰਤ ਮਹਾਂਪੁਰਸ਼ ਸੀ। ਉਹਨਾਂ ਨੇ ਤਾਂ ਇਤਿਹਾਸ ਨੂੰ ਵੀ ਪੜ੍ਹਿਆ, ਸਾਰੀਆਂ ਚੀਜ਼ਾਂ ਨੂੰ ਘੋਖਿਆ ਹੋਇਆ, ਇੱਕ ਪਹੁੰਚੇ ਹੋਏ ਸੀ। ਉਹਨਾਂ ਤੇ ਵੀ ਉਹ ਚੀਜ਼ ਨਾ ਝੱਲਦੇ ਹੋਏ ਉਹਨਾਂ ਨੇ ਬਿਲਕੁਲ ਸਟੇਜ ਦੇ ਕੋਲ ਆਪ ਦੇ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ। ਮੈਂ ਇਹ ਗੱਲ ਤਾਂ ਕਹੀ ਸੀ ਵੀ ਹਰ ਇੱਕ ਬੰਦੇ ਦੀ ਸੋਚ, ਤਸੀਰ ਅਲੱਗ-ਅਲੱਗ ਹੈਗੀ ਆ, ਤੇ ਮੈਂ ਸਮਝਦਾ ਵੀ ਇਤਿਹਾਸ ਦੇ ਵਿੱਚ ਤਾਂ ਕੁਝ ਲੁਕੋ ਕੇ ਨਹੀਂ ਹੈ। ਬਾਬਾ ਜੀ ਲੱਖਾ ਸਿੰਘ ਇੱਥੇ ਪਹੁੰਚੇ ਹੋਏ ਸੀਗੇ ਤਾਂ ਬੜੀ ਮਹਾਨ ਹਸਤੀ ਸੀਗੇ, ਉਹਨਾਂ ਨੇ ਜਦ ਜਾਨ ਦੇ ਦਿੱਤੀ। ਕਿਉਂਕਿ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ, ਦੇਖੋ, ਇਹਨਾਂ ਮੌਤਾਂ ਨੂੰ ਬੰਦ ਕਰਨ ਲਈ ਜਗਜੀਤ ਸਿੰਘ ਡੱਲੇਵਾਲ ਅੱਜ 29ਵੇਂ ਦਿਨ ਤੇ, ਸਾਡਾ ਜਰਨੈਲ ਅੱਜ ਪਾਣੀ ਤੇ ਚੱਲ ਰਿਹਾ, 29ਵਾਂ ਦਿਨ ਹੈਗਾ, ਜਿਹਨੂੰ ਆਪਾਂ ਬਖੂਬੀ ਇੱਕ ਮਹੀਨਾ ਕਹਿ ਸਕਦੇ ਹਾਂ। ਅਸੀਂ ਨਾਨ ਪੋਲੀਟੀਕਲ ਮੋਰਚੇ ਵੱਲੋਂ ਅਪੀਲ ਕਰਨੀ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਦੇਖੋ ਵੀਰੋ, ਕੋ ਤੁਹਾਡੇ ਮੂਹਰੇ ਹੱਥ ਬੰਨ੍ਹਦੇ ਹਾਂ। ਸਾਡੇ ਆਗੂਆਂ ਦੀ ਜਿੰਨਿਆਂ ਦੀ ਮਰਜ਼ੀ ਜਾਨ ਚਲੇ ਜਾਵੇ, ਅਸੀਂ ਜਾਨ ਦੇਣ ਨੂੰ ਬਿਲਕੁਲ ਤਿਆਰ ਹਾਂ। ਤੁਸੀਂ ਕੋਈ ਆਤਮ ਹੱਤਿਆ ਨਾ ਕਰਿਓ, ਨਾ ਜ਼ਹਿਰ ਖਾਇਓ, ਨਾ ਰੱਸਾ ਗਲ 'ਚ ਪਾਇਓ। ਅਸੀਂ ਉਹਨਾਂ ਚੀਜ਼ਾਂ ਨੂੰ ਹੀ ਬੰਦ ਕਰਨੇ ਖਾਤਰ 13 ਫਰਵਰੀ ਤੋਂ ਲੜਾਈ ਲੜ ਰਹੇ ਹਾਂ ਔਰ 26 ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਇਹਨਾਂ ਮੌਤਾਂ ਨੂੰ ਬੰਦ ਕਰਨ ਲਈ ਮਰਨ ਵਰਤ ਰੱਖਿਆ ਹੋਇਆ। ਆਪਣੀ ਸ਼ਹਾਦਤ ਦੇ ਨੇੜੇ, ਦਿਨ ਪ੍ਰਤੀ ਨੇੜੇ ਮੌਤ ਵੱਲ ਜਾ ਰਹੇ ਨੇ, ਕਿਉਂਕਿ ਉਹਨਾਂ ਦਾ ਸਰੀਰ ਸਰੀਰ ਨੂੰ ਖਾ ਰਿਹਾ। ਸੋ ਇਸ ਕਰਕੇ ਮੈਂ ਸਮਝਦਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ, ਜੇ ਅੱਜ ਤੱਕ ਅਗਵਾਈ ਕੀਤੀ ਹੈਗੀ ਕਿਸਾਨਾਂ ਆਗੂਆਂ ਨੇ, ਤਾਂ ਪਹਿਲੇ ਇਨਸਾਨ ਸਾਡਾ ਜਰਨੈਲ ਹੈਗਾ ਜਗਜੀਤ ਸਿੰਘ ਡੱਲੇਵਾਲ, ਜਿਹਨੇ ਸਾਨੂੰ ਵੀ ਪ੍ਰੇਰਿਤ ਕੀਤਾ, ਸਾਨੂੰ ਵੀ ਇੱਥੇ ਤੱਕ ਲਿਆ ਕੇ ਖੜ੍ਹੇ ਕਰ ਦਿੱਤਾ ਵੀ ਜੇ ਕਿਸਾਨੀ ਦੀ ਸੇਵਾ ਕਰਨੀ ਆ ਤਾਂ ਇਸ ਪੱਖ ਲਈ ਹੋਏਗੀ, ਕਿਉਂਕਿ ਆਪਾਂ ਨੂੰ ਲੜਾਈ ਆਪ ਲੜ ਕੇ ਔਰ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਆ, ਜਿਵੇਂ ਪੰਜਾਬ ਨੇ ਹੀ ਰਿਪਰੈਜ਼ੈਂਟ ਕੀਤਾ ਸਾਡੇ ਗੁਰੂਆਂ, ਪੈਗੰਬਰਾਂ, ਤੇ ਮੈਂ ਕਹਿਣਾ ਵੀ ਜਿਹੜੇ ਯੋਧੇ ਜਰਨੈਲ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਤੋਂ ਸੇਧ ਲੈ ਕੇ ਆਪਾਂ ਨੂੰ ਪੂਰੇ ਦੇਸ਼ ਦੀ ਜੇ ਰੱਖਿਆ ਕੀਤੀ ਆ, ਤਾਂ ਉਹ ਚੀਜ਼ਾਂ ਨੂੰ ਲੈ ਕੇ ਅਸੀਂ ਕਹਿੰਦੇ ਆ ਵੀ ਕਿਸੇ ਵੀ ਕਿਸਾਨ ਦੇ ਘਰ ਕਦੇ ਕੋਈ ਦੁੱਖ ਨਾ ਆਵੇ, ਮਜ਼ਦੂਰ ਦੇ ਘਰ ਦੁੱਖ ਨਾ ਆਵੇ, ਉਹਦੇ ਲਈ ਅਸੀਂ ਆਪਣੀਆਂ ਜਾਨਾਂ ਕੁਰਬਾਨ ਕਰਨ ਲਈ ਤਿਆਰ ਬੈਠੇ ਹਾਂ।
ਪ੍ਰਧਾਨ ਜੀ, ਫਿਰ ਉਹ ਜਿਹੜਾ ਆਪਣਾ ਸ਼ਹੀਦ ਹੋਇਆ ਰਣਜੋਧ ਸਿੰਘ ਆਪਣਾ, ਜਿਹਨੇ ਜਾਨ ਦੇ ਦਿੱਤੀ, ਉਹਦੇ ਪਰਿਵਾਰ ਵਾਸਤੇ ਕੋਈ ਸਰਕਾਰ ਨੇ ਵੀ ਸਹਾਇਤਾ ਕਰੂ?
ਹਾਂਜੀ, ਹਾਂਜੀ, 5 ਲੱਖ ਰੁਪਈਆ ਔਰ ਸਰਕਾਰੀ ਜੌਬ ਪਰਿਵਾਰ 'ਚ ਇੱਕ ਮੈਂਬਰ ਨੂੰ, ਕਿਉਂਕਿ ਉਹਨਾਂ ਦਾ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦਾ ਬੇਟਾ ਅਨਮੈਰਿਡ ਆ। ਕੋਸ਼ਿਸ਼ ਆਪਣੀ ਇਹ ਵੀ ਹੈ ਵੀ ਕੁਛ ਵੱਧ ਤੋਂ ਵੱਧ ਗੌਰਮੈਂਟ ਤੋਂ, ਸਰਕਾਰ ਵੱਲੋਂ ਹੋਰ ਉਹਨਾਂ ਦੇ ਪਰਿਵਾਰ ਨੂੰ, ਕਿਉਂਕਿ ਜ਼ਮੀਨ ਦੀ ਇੱਕ ਕਨਾਲ ਵੀ ਹੈ ਨਹੀਂ ਗੀ ਉਹਨਾਂ ਦੀ, ਤੇ ਇਸ ਕਰਕੇ ਜਿਹੜਾ ਉਹਨਾਂ ਦਾ ਕਰਜ਼ਾ ਉਹ ਕਿਸੇ ਗਿਣਤੀ ਮਿਣਤੀ 'ਚ ਨਹੀਂ ਆਉਂਦਾ, ਕਿਉਂਕਿ ਜਦੋਂ ਜ਼ਮੀਨ ਨਹੀਂ ਹੈ, ਸਰਕਾਰੀ ਕਰਜ਼ਾ ਤਾਂ ਉਹ ਤੇ ਆ ਹੀ ਨਹੀਂ ਰਿਹਾ ਕੋਈ, ਜਦੋਂ ਜ਼ਮੀਨ ਨਹੀਂ ਹੈ। ਸੋ ਜਿਹੜੇ ਕਰਜ਼ੇ ਆ, ਕਿਸੇ ਤੋਂ ਮਕਾਨ ਲੈ ਕੇ ਪੈਸੇ ਫੜੇ ਨੇ, ਉਹਨਾਂ ਦੀ ਭਰਪਾਈ ਕਰਨੇ ਦੀ ਕੋਸ਼ਿਸ਼ ਜ਼ਰੂਰ ਸਰਕਾਰ ਤੋਂ ਅਸੀਂ ਚਾਹੁੰਦੇ ਹਾਂ। ਨਾਨ ਪੋਲੀਟੀਕਲ ਮੋਰਚਾ ਸਰਕਾਰ ਤੋਂ ਵੱਧ ਤੋਂ ਵੱਧ ਜ਼ੋਰ ਪਾ ਕੇ ਸਰਕਾਰ ਤੇ ਉਹਨਾਂ ਦੀ ਜਿਹੜੇ ਸੱਜੇ ਖੱਬੇ ਦਾ ਪੈਸਾ ਉਹ ਵੀ ਸਰਕਾਰ ਤੋਂ ਭਰਪਾਈ
ਪਿੱਛੇ ਉਹਨਾਂ ਨੇ 15 ਲੱਖ ਦਾ ਅਨਾਉਂਸ ਕੀਤਾ ਸਰਕਾਰ ਨੇ ਵੀ ਘੱਟੋ ਘੱਟ 15 ਜਾਂ 12 ਲੱਖ ਰੁਪਈਆ ਦਿੱਤਾ ਜਾਊ ਕਿਸਾਨ ਨੂੰ।
ਇਸ ਨੌਜਵਾਨ ਦੀ ਮੌਤ ਤੋਂ ਬਾਅਦ ਸਰਕਾਰ ਨੇ ਕੋਈ ਦੁੱਖ ਕੀਤਾ ਸਾਂਝਾ ਜੀ ਤੁਹਾਡੇ ਨਾਲ?
ਦੇਖੋ, ਸਰਕਾਰਾਂ ਦੁੱਖ ਸਾਂਝਾ, ਕਿਉਂਕਿ ਜਿਹੜੀ ਮੋਰਚਿਆਂ 'ਚ ਕੋਈ ਐਸਾ ਭਾਣਾ ਵਾਪਰਦਾ, ਉਹਦੇ ਵਿੱਚ ਪ੍ਰਸ਼ਾਸਨ ਹੀ ਗੱਲ ਕਰਦਾ, ਪ੍ਰਸ਼ਾਸਨ ਆਪਣੇ ਵੱਲੋਂ ਦੁੱਖ ਤਾਂ ਸਾਂਝਾ ਕਰਦਾ, ਪਰ ਉਹਦਾ ਘਾਟਾ ਤਾਂ ਅਸੀਂ, ਸਾਡੀ ਜਥੇਬੰਦੀ ਨਾਲ ਜੁੜਿਆ ਹੋਇਆ ਸੀ, ਅਸੀਂ ਵੀ ਨਹੀਂ ਪੂਰਾ ਕਰ ਦਾਂਗੇ। 57 ਸਾਲ ਦੀ ਉਮਰ ਸੀ ਰਣਜੋਧ ਸਿੰਘ ਯੋਧਾ, 6 ਫੁੱਟ ਦਾ ਜਵਾਨ ਸੀਗਾ, ਕਿੱਥੋਂ ਪੈਦਾ ਉਹਦੇ ਪਰਿਵਾਰ ਨੂੰ ਕਰਕੇ ਦੇ ਦੇਵਾਂਗੇ, ਚਾਹੇ ਕਰੋੜ ਰੁਪਈਆ ਵੀ ਦੇ ਦਈਏ। ਸੋ ਉਹ ਭਰਪਾਈ ਤਾਂ ਨਹੀਂ ਹੋਣੀ। ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਜਥੇਬੰਦੀ ਨੂੰ ਘਾਟਾ ਪਿਆ, ਜਿੱਥੇ ਜਥੇਬੰਦੀ ਨੂੰ ਘਾਟਾ ਪਿਆ, ਉੱਥੇ ਇਹੋ ਜਿਹੇ ਸਾਫ਼ ਸੁਥਰੀ ਸੋਚ ਨਾਲ ਜਿਹੜੇ ਮੋਰਚੇ ਚੱਲਦੇ ਆ, ਉਹਨਾਂ ਨੂੰ ਵੀ ਬਹੁਤ ਵੱਡਾ ਘਾਟਾ ਹੈਗਾ ਵਾ।
ਦੋਸਤੋ, ਇੱਕ ਸ਼ੇਰੇ ਪੰਜਾਬ ਯੂਨੀਅਨ ਦੇ ਸੂਬਾ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਭੰਗੂ ਜੀ ਹੀ ਸਾਡੇ ਨਾਲ ਸਾਰੀ ਇਹਨਾਂ ਵਿਸਥਾਰ ਨਾਲ ਦੱਸੀ ਆ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।